ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ ਰਮਨ ਬਰਗਾੜੀ। ਅੱਜ ਅਸੀਂ ਗੱਲਬਾਤ ਕਰਾਂਗੇ ਵਿਆਕਰਨ ਦੇ ਬਾਰੇ। ਸਾਡਾ ਮੇਨ ਟੌਪਿਕ ਹੀ ਵਿਆਕਰਨ ਤੇ ਨਿਰਭਰ ਹੈਗਾ ਜੀ। ਸਾਰਾ ਪੇਪਰ ਪੰਜਾਬੀ ਏ ਦਾ ਜਿਹੜਾ ਉਹ ਵਿਆਕਰਨ ਦੇ ਵਿੱਚੋਂ ਹੀ ਆਉਣਾ ਹੈਗਾ, ਮਤਲਬ ਕਿ 50 ਨੰਬਰ ਦੇ ਵਿੱਚੋਂ ਰਾਈਟਰ, 50 ਨੰਬਰ ਦੇ ਵਿੱਚੋਂ ਵਿਆਕਰਨ। ਪਹਿਲਾਂ ਇਦਾਂ ਸੀਗਾ ਜੀ, ਸਾਡਾ ਪੇਪਰ 80 ਨੰਬਰ ਦੇ ਵਿੱਚੋਂ ਸਾਨੂੰ ਰਾਈਟਰ ਆਏ ਸੀ, ਜਦੋਂ ਕਿ 20 ਨੰਬਰ ਦੇ ਵਿੱਚ ਵਿਆਕਰਨ ਸੀ, ਪਰ ਹੁਣ ਇਸ ਤਰ੍ਹਾਂ ਨਹੀਂ ਆ। ਤੁਸੀਂ ਇਸ ਟੌਪਿਕ ਨੂੰ ਬੜੀ ਬਰੀਕੀ ਦੇ ਨਾਲ ਜਾਣੋ, ਕਿਉਂਕਿ ਕਿਤੋਂ ਵੀ ਕੁਐਸਚਨ ਆ ਸਕਦਾ ਹੈਗਾ। ਅੱਜ ਅਸੀਂ ਗੱਲਬਾਤ ਕਰਾਂਗੇ ਵਿਆਕਰਨ ਦੇ ਬਾਰੇ। ਕਹਿੰਦੇ ਕਿਸੇ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਆ ਨਾ, ਉਹਨੂੰ ਵਿਆਕਰਨ ਕਹਿੰਦੇ ਆ। ਸ਼ਾਰਟ ਕੁਐਸਚਨ ਬਣ ਸਕਦਾ ਹੈਗਾ ਜੀ ਕਿ ਕਿਸੇ ਵੀ ਭਾਸ਼ਾ ਨੂੰ ਸ਼ੁੱਧ ਲਿਖਣ ਜਾਂ ਬੋਲਣ ਲਈ ਜਿਹੜੇ ਨਿਯਮ ਵਰਤੇ ਜਾਂਦੇ, ਉਹਨਾਂ ਨੂੰ ਵਿਆਕਰਨ ਕਹਾਂਗੇ ਜੀ। ਭਾਸ਼ਾ ਸੰਬੰਧੀ ਵਿਆਕਰਨ ਦੇ ਨਿਯਮ ਆ ਜਿਹੜੇ, ਉਹ ਬਾਹਰੋਂ ਨਹੀਂ ਲਏ ਗਏ, ਸਗੋਂ ਉਸੇ ਭਾਸ਼ਾ ਦੇ ਵਿੱਚੋਂ ਪਹਿਚਾਨੇ ਗਏ ਹੈਗੇ ਆ। ਕੁਐਸਚਨ ਇਹ ਵੀ ਬਣ ਸਕਦਾ ਹੈਗਾ, ਇੱਕ ਨੰਬਰ ਦੇ ਵਿੱਚ ਸਾਨੂੰ ਆ ਸਕਦਾ ਕਿ ਜਿਹੜੇ ਭਾਸ਼ਾ ਦੇ ਵਿਆਕਰਨ ਦੇ ਨਿਯਮ ਆ, ਉਹ ਬਾਹਰੋਂ ਲਏ ਗਏ ਆ ਜਾਂ ਅੰਦਰੋਂ ਲਏ ਗਏ ਆ ਜਾਂ ਭਾਸ਼ਾ ਦੇ ਵਿੱਚੋਂ ਹੀ ਪਹਿਚਾਨੇ ਗਏ ਆ। ਤੁਸੀਂ ਇਸ ਕੁਐਸਚਨ ਨੂੰ ਚੰਗੀ ਤਰ੍ਹਾਂ ਜਾਣ ਲਓ ਕਿ ਭਾਸ਼ਾ ਦੇ ਵਿੱਚੋਂ ਹੀ ਜਿਹੜੇ ਉਹਦੇ ਨਿਯਮ ਆ, ਉਹ ਪਛਾਣੇ ਗਏ ਆ। ਕਿਸੇ ਇੱਕ ਭਾਸ਼ਾ ਦੇ ਇਹਨਾਂ ਨਿਯਮਾਂ ਨੂੰ ਕਿਸੇ ਦੂਸਰੀ ਭਾਸ਼ਾ ਤੇ ਇਨਮੇਂ ਲਾਗੂ ਤਾਂ ਨਹੀਂ ਕੀਤਾ ਜਾ ਸਕਦਾ। ਹੁਣ ਤੁਸੀਂ ਇੱਕ ਗੱਲ ਜਾਣੋ, ਪੰਜਾਬੀ ਦੇ ਜਿਹੜੇ ਨਿਯਮ ਆ, ਉਹਨੂੰ ਆਪਾਂ ਹਿੰਦੀ ਤੇ ਲਾਗੂ ਕਿਵੇਂ ਕਰ ਲਾਂਗੇ? ਇਸੇ ਲਈ ਕਹਿ ਰਹੇ ਆ ਕਿ ਕਿਸੇ ਵੀ ਇੱਕ ਭਾਸ਼ਾ ਦੇ ਜਿਹੜੇ ਨਿਯਮ ਆ ਨਾ, ਉਹਨੂੰ ਕਿਸੇ ਦੂਸਰੀ ਭਾਸ਼ਾ ਦੇ ਉੱਤੇ ਅਸੀਂ ਇਨਮਿਨ ਲਾਗੂ ਨਹੀਂ ਕਰ ਸਕਦੇ। ਵਿਆਕਰਨ ਦੇ ਨਿਯਮ ਆਮ ਤੌਰ ਤੇ ਸਥਿਰ ਹੁੰਦੇ ਆ। ਕੁਐਸਚਨ ਇੱਕ ਇੱਥੇ ਹੋਰ ਬਣ ਸਕਦਾ ਕਿ ਵਿਆਕਰਨ ਦੇ ਜਿਹੜੇ ਨਿਯਮ ਆ, ਉਹ ਕੀ ਹੁੰਦੇ ਆ? ਸਥਿਰ ਹੁੰਦੇ ਆ, ਗਤੀਸ਼ੀਲ ਹੁੰਦੇ ਆ, ਅਸਥਿਰ ਹੁੰਦੇ ਆ? ਤਾਂ ਜੀ ਤੁਸੀਂ ਇਹਨੂੰ ਨੋਟ ਕਰ ਲਓ, ਵਿਆਕਰਨ ਦੇ ਜਿਹੜੇ ਨਿਯਮ ਆ ਨਾ, ਉਹ ਸਥਿਰ ਹੁੰਦੇ ਆ, ਜਦੋਂ ਕਿ ਜੀਵਤ ਤੇ ਭਾਸ਼ਾ ਗਤੀਸ਼ੀਲ ਹੁੰਦੀ ਆ। ਭਾਸ਼ਾ ਕੀ ਹੈ? ਇੱਕ ਕੁਐਸਚਨ ਇੱਥੇ ਇਹ ਵੀ ਬਣ ਸਕਦਾ ਕਿ ਭਾਸ਼ਾ ਕੀ ਹੈ? ਭਾਸ਼ਾ ਇੱਕ ਗਤੀਸ਼ੀਲ ਆ, ਉਹ ਮਤਲਬ ਕਿ ਉਹਦੀ ਗਤੀ ਹੈ ਜਿਹੜੀ ਬੜੀ ਰਫ਼ਤਾਰ ਦੇ ਨਾਲ, ਤੇਜ਼ੀ ਦੇ ਨਾਲ ਅੱਗੇ ਅੱਗੇ ਜਾ ਰਹੀ ਹੈ। ਵਿਆਕਰਨ ਦੇ ਮੁੱਖ ਤੌਰ ਤੇ ਚਾਰ ਭਾਗ ਆ ਜੀ। ਅੱਜ ਅਸੀਂ ਇਹਨਾਂ ਬਾਰੇ ਜਾਣਾਂਗੇ, ਵਿਆਕਰਨ ਦੇ ਕਿਹੜੇ ਕਿਹੜੇ ਭਾਗ ਆ ਜੀ। ਹਾਂਜੀ, ਵਿਆਕਰਨ ਦੇ ਇਹ ਚਾਰ ਭਾਗ ਹਨ। ਪਹਿਲਾ ਭਾਗ ਹੈਗਾ ਜੀ ਧੁਨੀ ਬੋਧ, ਅੱਖਰ ਬੋਧ ਜਾਂ ਵਰਨ ਬੋਧ ਹੋ ਗਿਆ ਜੀ। ਫਿਰ ਅਗਲਾ ਹੈਗਾ ਸ਼ਬਦ ਬੋਧ, ਤੀਸਰਾ ਹੈਗਾ ਅਰਥ ਬੋਧ ਤੇ ਚੌਥਾ ਹੈਗਾ ਜੀ ਵਾਕ ਬੋਧ। ਕਿਹੜੇ ਕਿਹੜੇ ਨੇ ਜੀ? ਧੁਨੀ ਬੋਧ ਜਾਂ ਅੱਖਰ ਬੋਧ ਜਾਂ ਵਰਨ ਬੋਧ, ਸ਼ਬਦ ਬੋਧ, ਅਰਥ ਬੋਧ, ਵਾਕ ਬੋਧ। ਅੱਗੇ ਹੈਗਾ ਜੀ ਧੁਨੀ ਬੋਧ ਜਾਂ ਅੱਖਰ ਬੋਧ ਜਾਂ ਵਰਨ ਬੋਧ ਕਿਹਨੂੰ ਕਹਿੰਦੇ ਨੇ? ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਜਿਹੜੀ ਹੈ ਜੀ, ਉਹ ਧੁਨੀ ਹੁੰਦੀ ਆ। ਜਿੱਥੋਂ ਭਾਸ਼ਾ ਦੀ ਸ਼ੁਰੂਆਤ ਹੁੰਦੀ ਆ ਨਾ, ਉਸ ਨੂੰ ਅਸੀਂ ਕੀ ਕਹਿੰਦੇ ਆ ਜੀ? ਧੁਨੀ ਕਹਿੰਦੇ ਆ। ਧੁਨੀ ਦਾ ਅਰਥ ਹੁੰਦਾ ਆਵਾਜ਼। ਧੁਨੀ ਦਾ ਅਰਥ ਹੁੰਦਾ ਜੀ ਇੱਕ ਆਵਾਜ਼। ਇੱਥੇ ਛੋਟਾ ਕੁਐਸਚਨ ਇਹ ਵੀ ਬਣ ਸਕਦਾ ਕਿ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਆ ਜੀ? ਧੁਨੀ ਹੈਗੀ ਆ। ਤੇ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਆ ਜੀ? ਉਹ ਵਾਕ ਆ। ਧੁਨੀ ਦਾ ਅਰਥ ਹੁੰਦਾ ਹੈ ਆਵਾਜ਼। ਜਦੋਂ ਮਨੁੱਖ ਬੋਲਦਾ ਨਾ, ਉਹਦੇ ਮੂੰਹ ਦੇ ਵਿੱਚੋਂ ਅਨੇਕਾਂ ਆਵਾਜ਼ਾਂ ਨਿਕਲਦੀਆਂ ਨੇ ਤੇ ਵਿਆਕਰਨ ਵਿੱਚ ਉਹਨਾਂ ਆਵਾਜ਼ਾਂ ਨੂੰ ਕੀ ਕਹਿੰਦੇ ਆ ਜੀ? ਅਸੀਂ ਧੁਨੀਆਂ ਕਹਿੰਦੇ ਆ। ਇਹ ਕਹਿੰਦੇ ਧੁਨੀਆਂ ਕਈ ਪ੍ਰਕਾਰ ਦੀਆਂ ਨੇ, ਜਿਵੇਂ ਖੰਡੀ ਧੁਨੀਆਂ ਹੋ ਗਈਆਂ, ਅਖੰਡੀ ਧੁਨੀਆਂ। ਖੰਡੀ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਨਿਖੇੜਿਆ ਜਾ ਸਕਦਾ ਗਾ, ਜਿਵੇਂ ਕੱਕਾ, ਜੱਜਾ, ਖੱਖਾ, ਫੱਫਾ ਆਦਿ।
ਪਰ ਅਖੰਡੀ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਖੰਡੀ ਧੁਨੀਆਂ ਨਾਲ ਜੋੜ ਕੇ ਫੇਰ ਹੀ ਸ਼ਬਦ ਉਹਨਾਂ ਦਾ ਨਿਕਲਦਾ। ਜਿਵੇਂ ਟਿੱਪੀ ਹੋ ਗਈ, ਹਨਾ, ਅੱਧਕ ਹੋ ਗਈ, ਇਹ ਸਾਰੀਆਂ ਜੀ ਅਖੰਡੀ ਧੁਨੀਆਂ ਹੁੰਦੀਆਂ ਨੇ। ਧੁਨੀਆਂ ਦੇ ਮੇਲ ਤੋਂ ਭਾਸ਼ਾ ਬਣਦੀ ਆ। ਮਨੁੱਖ ਦੇ ਮੂੰਹ ਚੋਂ ਜਿਹੜੀਆਂ ਧੁਨੀਆਂ ਨਿਕਲਦੀਆਂ ਨਾ, ਉਹਨਾਂ ਤੋਂ ਹੀ ਭਾਸ਼ਾ ਬਣਦੀ ਆ ਜੀ। ਪੰਜਾਬੀ ਭਾਸ਼ਾ ਬੋਲਣ ਵੇਲੇ ਜਿਹੜੀਆਂ ਮੂੰਹ ਦੇ ਵਿੱਚੋਂ ਆਵਾਜ਼ਾਂ ਨਿਕਲਦੀਆਂ, ਉਹਨਾਂ ਨੂੰ ਕਹਾਂਗੇ ਅਸੀਂ ਪੰਜਾਬੀ ਦੇ ਵਿੱਚ ਧੁਨੀ ਕਵਾਂਗੇ ਜੀ। ਹੁਣ ਪੱਕੀ ਤਰ੍ਹਾਂ ਕਲੀਅਰ ਤੁਹਾਨੂੰ ਸਮਝ ਹੋ ਗਿਆ ਜੀ। ਜੇਕਰ ਫਿਰ ਵੀ ਤੁਹਾਨੂੰ ਕੋਈ ਡਾਊਟ ਆ ਨਾ, ਤਾਂ ਤੁਸੀਂ ਚੈਨਲ ਦੇ ਨੀਚੇ ਜਾ ਕੇ ਕਮੈਂਟ ਕਰ ਸਕਦੇ ਹੋ। ਹਾਂਜੀ, ਅੱਗੇ ਦਾ ਸੈਕਿੰਡ ਪੁਆਇੰਟ ਹੈਗਾ ਗਾ ਸ਼ਬਦ ਬੋਧ। ਪਹਿਲਾਂ ਆਪਾਂ ਕੀਤਾ ਜੀ ਧੁਨੀ ਬੋਧ ਬਾਰੇ ਕਿ ਮੂੰਹ ਚੋਂ ਨਿਕਲਣ ਵਾਲੀਆਂ ਆਵਾਜ਼ਾਂ ਨੂੰ ਕੀ ਕਹਿੰਦੇ ਆ? ਧੁਨੀ ਕਹਿੰਦੇ ਆ ਜੀ। ਧੁਨੀ ਦਾ ਅਰਥ ਹੁੰਦਾ ਆਵਾਜ਼। ਹੁਣ ਅਸੀਂ ਕਰਾਂਗੇ ਜੀ ਸ਼ਬਦ। ਸ਼ਬਦ ਬੋਧ ਕਿਹਨੂੰ ਕਹਿੰਦੇ ਆ? ਧੁਨੀਆਂ ਜਾਂ ਵਰਨਾਂ ਦੇ ਸੁਮੇਲ ਤੋਂ ਕੀ ਬਣਦਾ ਜੀ? ਸ਼ਬਦ ਬਣਦਾ। ਇੱਥੇ ਛੋਟਾ ਕੁਐਸਚਨ ਵੀ ਆ ਸਕਦਾ ਪੇਪਰ ਦੇ ਵਿੱਚ। ਧੁਨੀਆਂ ਜਾਂ ਵਰਨਾਂ ਦੇ ਸੁਮੇਲ ਤੋਂ ਕੀ ਬਣਦਾ ਹੈਗਾ ਜੀ? ਸ਼ਬਦ ਬਣਦਾ, ਠੀਕ ਹੈ ਜੀ। ਧੁਨੀ ਦਾ ਲਿਖਤੀ ਚਿੰਨ੍ਹ ਅੱਖਰ ਹੁੰਦਾ। ਇਹ ਵੀ ਕੁਐਸਚਨ ਨੋਟ ਕਰਨ ਵਾਲਾ ਹੈਗਾ ਕਿ ਧੁਨੀ ਦਾ ਜਿਹੜਾ ਲਿਖਤੀ ਚਿੰਨ੍ਹ ਉਹ ਕੀ ਹੁੰਦਾ ਜੀ? ਉਹ ਇੱਕ ਅੱਖਰ ਹੁੰਦਾ। ਉਹ ਬੋਧ ਜਿਸ ਰਾਹੀਂ ਅੱਖਰਾਂ ਦੀ ਸਹੀ ਵਰਤੋਂ ਦਾ ਪਤਾ ਲੱਗੇ, ਉਸ ਨੂੰ ਕਹਿੰਦੇ ਆ ਜੀ ਸ਼ਬਦ ਬੋਧ। ਹੁਣ ਅਸੀਂ ਆਪਣੇ ਮੇਨ ਪੁਆਇੰਟ ਤੇ ਆਉਂਦੇ ਕਿ ਸ਼ਬਦ ਬੋਧ ਕਹਿੰਦੇ ਕਿਹਨੂੰ ਆ? ਅੱਖਰਾਂ ਦੀ ਸਹੀ ਵਰਤੋਂ ਦਾ ਜਦੋਂ ਸਾਨੂੰ ਪਤਾ ਲੱਗੇ ਨਾ ਵੀ, ਉਸ ਨੂੰ ਅਸੀਂ ਕਹਿੰਦੇ ਆ ਸ਼ਬਦ ਬੋਧ ਕਹਿੰਦੇ ਆ ਜੀ। ਸ਼ਬਦ ਬੋਧ ਵਿੱਚ ਲਗਾ ਤੇ ਅੱਖਰਾਂ ਦੇ ਮੇਲ ਤੋਂ ਸ਼ੁੱਧ ਸ਼ਬਦਾਂ ਦਾ ਨਿਰਮਾਣ ਹੁੰਦਾ ਹੈਗਾ, ਉਸ ਨੂੰ ਕਹਿੰਦੇ ਆ ਅਸੀਂ ਸ਼ਬਦ ਬੋਧ। ਜਦੋਂ ਸ਼ੁੱਧ ਸ਼ਬਦਾਂ ਦਾ ਨਿਰਮਾਣ ਹੋਊਗਾ ਤਾਂ ਉਦੋਂ ਸਾਨੂੰ ਭਾਸ਼ਾ ਦੇ ਬਾਰੇ ਸਹੀ ਜਾਣਕਾਰੀ ਮਿਲੂਗੀ। ਜੇਕਰ ਸਾਨੂੰ ਅੱਖਰ ਦੇ ਵਿੱਚ ਹੀ ਮਿਸਟੇਕ ਮਿਲਦੀ ਹੈ ਤਾਂ ਉਹ ਸ਼ਬਦ ਆ, ਉਹਦਾ ਕੋਈ ਅਰਥ ਨਹੀਂ ਨਿਕਲੂਗਾ। ਸ਼ਬਦ ਦੋ ਤਰ੍ਹਾਂ ਦੇ ਹੁੰਦੇ ਆ ਜੀ, ਸਾਰਥਕ ਤੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ ਉਹ ਹੁੰਦੇ ਹੈਗੇ ਆ ਜੀ ਜਿਨ੍ਹਾਂ ਦਾ ਕੋਈ ਅਰਥ ਹੁੰਦਾ। ਨਿਰਾਰਥਕ ਸ਼ਬਦ ਉਹ ਹੁੰਦੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾਗਾ ਜੀ। ਕੁਐਸਚਨ ਇਹ ਵੀ ਬਣ ਸਕਦਾ ਕਿ ਸ਼ਬਦ ਕਿੰਨੇ ਤਰ੍ਹਾਂ ਦੇ ਹੁੰਦੇ ਆ ਜੀ? ਸ਼ਬਦ ਦੋ ਤਰ੍ਹਾਂ ਦੇ ਹੁੰਦੇ ਆ, ਸਾਰਥਕ ਤੇ ਨਿਰਾਰਥਕ ਸ਼ਬਦ ਜੀ। ਅੱਗੇ ਆ ਗਿਆ ਜੀ, ਅਰਥਬੋਧ ਕਿਹਨੂੰ ਕਹਿੰਦੇ ਆ? ਅਰਥਬੋਧ ਤੋਂ ਭਾਵ ਅਰਥਾਂ ਦੇ ਪੱਖ ਤੋਂ ਸ਼ਬਦਾਂ ਦੀ ਵਿਆਖਿਆ ਕਰਨਾ। ਮੇਨ ਜੇ ਆਪਾਂ ਉਲਝਾ ਕੇ ਨਹੀਂ ਕਹਿੰਦੇ ਇਹਨੂੰ, ਆਪਾਂ ਸਿੱਧਾ ਕਹਿਣਾ ਜਿਹੜਾ ਸ਼ਬਦ ਸਾਨੂੰ ਕਿਸੇ ਵੀ ਸ਼ਬਦ ਦੇ ਅਰਥ ਦੇ ਬਾਰੇ ਜਾਣਕਾਰੀ ਦਿੰਦਾ ਨਾ, ਉਹਦਾ ਅਰਥ ਦਾ ਬੋਧ ਕਰਾਉਂਦਾ, ਉਸ ਨੂੰ ਅਸੀਂ ਅਰਥਬੋਧ ਕਵਾਂਗੇ। ਸ਼ਬਦਾਂ ਦੇ ਅਰਥਾਂ ਦਾ ਬੋਧ ਕਰਦਾ ਹੈਗਾ ਜੀ, ਉਹਨੂੰ ਅਸੀਂ ਕਵਾਂਗੇ ਜੀ ਅਰਥਬੋਧ। ਬਹੁਤ ਹੀ ਸਿੰਪਲ ਤਰੀਕੇ ਨਾਲ ਅਸੀਂ ਤੁਹਾਨੂੰ ਕੁਐਸਚਨ ਕਰਾ ਰਹੇ ਹਾਂ ਜੀ, ਕੋਈ ਉਲਝਾ ਕੇ ਨਹੀਂ ਕਰਾ ਰਹੇ। ਇੱਕ ਮੇਨ ਜੇ ਸਿੰਪਲ ਜਿਹੇ ਕੁਐਸਚਨ ਆ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਯਾਦ ਰਹਿਣ ਜੀ। ਇਸ ਵਿੱਚ ਆ ਜਾਂਦਾ ਜੀ ਬਹੁ ਅਰਥਕ ਸ਼ਬਦ, ਸਮਾਨਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ, ਵਿਰੋਧੀ ਸ਼ਬਦ ਹੋ ਗਿਆ ਜੀ। ਕਈ ਬੱਚਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾਗਾ ਕਿ ਵਿਰੋਧਾਰਥਕ ਸ਼ਬਦ ਕਿਹਨੂੰ ਕਹਿੰਦੇ ਆ। ਵਿਰੋਧਾਰਥਕ ਸ਼ਬਦ ਦਾ ਮਤਲਬ ਹੁੰਦਾਗਾ ਵਿਰੋਧੀ ਸ਼ਬਦ, ਠੀਕ ਹੈ ਜੀ। ਕੁਐਸਚਨ ਵੀ ਆ ਸਕਦਾ ਪੇਪਰ ਦੇ ਵਿੱਚ ਕਿ ਅਰਥ ਬੋਧ ਦੇ ਵਿੱਚ ਕਿਹੜੇ ਕਿਹੜੇ ਆ ਜਾਂਦੇ ਨੇ? ਬਹੁ ਅਰਥਕ ਸ਼ਬਦ, ਸਮਾਨਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਇੱਕ ਥਾਂ ਸ਼ਬਦ ਹੋ ਗਿਆ ਜੀ, ਵਿਰੋਧੀ ਸ਼ਬਦ, ਇਹ ਸਾਰੇ ਕੀ ਆ ਜਾਂਦੇ ਜੀ? ਇਹ ਅਰਥ ਬੋਧ ਦੇ ਵਿੱਚ ਆ ਜਾਂਦੇ ਆ। ਹਾਂਜੀ, ਤੁਹਾਨੂੰ ਹੁਣ ਕਲੀਅਰ ਹੋ ਗਿਆ ਧੁਨੀ ਬੋਧ ਕਿਹਨੂੰ ਕਹਿੰਦੇ ਆ, ਸ਼ਬਦ ਬੋਧ ਕਿਹਨੂੰ ਕਹਿੰਦੇ ਆ ਤੇ ਅਰਥ ਬੋਧ ਕਿਹਨੂੰ ਕਹਿੰਦੇ ਆ ਜੀ। ਹੁਣ ਅਸੀਂ ਆਪਣੇ ਅਗਲੇ ਪੁਆਇੰਟ ਤੇ ਜਾਂਦੇ ਆ, ਲਾਸਟ ਪੁਆਇੰਟ ਤੇ। ਹਾਂਜੀ, ਹੁਣ ਸਾਡੇ ਲਾਸਟ ਪੁਆਇੰਟ ਤੇ ਆਉਂਦੇ ਆ, ਵਾਕ ਬੋਧ। ਵਿਆਕਰਨ ਦੇ ਇਸ ਭਾਗ ਵਿੱਚ ਨਾ ਵਾਕ ਰਚਨਾ ਦੇ ਨਿਯਮਾਂ ਬਾਰੇ ਤੇ ਵਾਕਾਂ ਸੰਬੰਧੀ ਵਿਚਾਰ ਕੀਤੀ ਜਾਂਦੀ ਆ। ਕੁਐਸਚਨ ਇਹ ਵੀ ਬਣ ਸਕਦਾ ਕਿ ਵਾਕਾਂ ਦੀ ਰਚਨਾ ਸੰਬੰਧੀ ਜਿਹੜੀ ਸਾਨੂੰ ਜਾਣਕਾਰੀ ਮਿਲਦੀ ਆ, ਉਹਨੂੰ ਕੀ ਅਸੀਂ ਕਹਿੰਦੇ ਆ ਜੀ? ਉਹਨੂੰ ਅਸੀਂ ਕਹਿੰਦੇ ਆ ਵਾਕ ਬੋਧ। ਆਹ ਕੁਐਸਚਨ ਤੁਹਾਨੂੰ ਕਦੇ ਵੀ ਦੇਖਣ ਨੂੰ ਨਹੀਂ ਮਿਲਿਆ ਹੋਣਾ ਕਿ ਵਿਆਕਰਨ ਦੀਆਂ ਕਿੰਨੀਆਂ ਕਿਸਮਾਂ ਨੇ। ਅਕਸਰ ਜਿਹੜੇ ਆ ਹਰ ਇੱਕ ਚੀਜ਼ ਨੂੰ ਦੱਸਿਆ ਜਾਂਦਾ, ਡੀਪਲੀ ਦੇ ਵਿੱਚ ਜਾ ਕੇ ਨਹੀਂ ਦੱਸਿਆ ਜਾਂਦਾ। ਤਾਂ ਤੁਸੀਂ ਇਸ ਗੱਲ ਨੂੰ ਨੋਟ ਕਰ ਲਓ, ਪੇਪਰ ਪਾਉਣ ਵਾਲਾ ਕਿਤੋਂ ਵੀ ਪੇਪਰ ਪਾ ਸਕਦਾ ਹੈਗਾ, ਤੁਹਾਡਾ ਇੱਕ ਨੰਬਰ ਜਾ ਸਕਦਾ, ਇੱਕ ਨੰਬਰ ਤੁਹਾਡੇ ਲਈ ਬਹੁਤ ਕੀਮਤੀ ਆ। ਸੋ ਤੁਸੀਂ ਲਿਖ ਲਓ, ਵਿਆਕਰਨ ਦੀਆਂ ਦੋ ਕਿਸਮਾਂ ਹੁੰਦੀਆਂ, ਇੱਕ ਤਾਂ ਸਿਧਾਂਤਕ ਵਿਆਕਰਨ। ਹਾਂਜੀ, ਦੂਸਰਾ ਪੁਆਇੰਟ ਹੈਗਾ ਵਿਵਹਾਰਿਕ ਵਿਆਕਰਨ। ਪਹਿਲਾ ਹੈਗਾ ਸਿਧਾਂਤਿਕ ਵਿਆਕਰਨ, ਦੂਸਰਾ ਹੈਗਾ ਵਿਵਹਾਰਿਕ ਵਿਆਕਰਨ। ਸਿਧਾਂਤਿਕ ਵਿਆਕਰਨ ਦੇ ਵਿੱਚ ਆ ਜਾਂਦਾ ਹੈ ਜੀ, ਵਿਆਕਰਨ ਦੇ ਵੱਖ-ਵੱਖ ਨਿਯਮਾਂ ਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਂਦੀ ਆ। ਇੱਥੇ ਤੁਸੀਂ ਇੱਕ ਮੇਨ ਪੁਆਇੰਟ ਜਿਹਾ ਵੀ ਯਾਦ ਰੱਖ ਸਕਦੇ ਹੋ, ਕਿਸੇ ਵੀ ਚੀਜ਼ ਲਈ ਸਿਧਾਂਤ, ਜੇਕਰ ਉਹਦਾ ਨਿਯਮ ਬਣਿਆ ਤਾਂ ਉਹਦੇ ਬਾਰੇ ਸਾਨੂੰ, ਉਹਦੇ ਨਿਯਮਾਂ ਬਾਰੇ ਵੀ ਸਾਨੂੰ ਜਾਣਕਾਰੀ ਹੋਣੀ ਚਾਹੀਦੀ। ਇੱਥੇ ਤੁਸੀਂ ਯਾਦ ਕਰ ਲਓ ਵੀ ਇੱਕ ਵਿਆਕਰਨ ਦੇ ਵਿੱਚ ਇੱਕ ਸਿਧਾਂਤਕ ਨਿਯਮ ਵੀ ਹੁੰਦਾ ਹੈਗਾ ਜੀ। ਇਸ ਵਿਆਕਰਨ ਦੇ ਵਿੱਚ ਵੱਖ-ਵੱਖ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਬੱਚਿਆਂ ਨੂੰ ਵਿਆਕਰਨ ਵਿਸ਼ੇ ਵਾਂਗ ਪੜ੍ਹਾਈ ਜਾਂਦੀ ਹੈ ਜੀ। ਜਿੱਦਾਂ ਸਾਨੂੰ ਹਰ ਇੱਕ ਟੌਪਿਕ ਦੇ ਵਿੱਚ ਛੇਵੀਂ ਤੋਂ ਲੈ ਕੇ ਨਾ 10ਵੀਂ ਤੱਕ ਵਿਆਕਰਨ ਹੁੰਦੀ ਹੈ ਸਾਡੇ ਸਿਲੇਬਸ ਦੇ ਵਿੱਚ, ਇੱਕ ਵਿਸ਼ੇ ਦੇ ਵਾਂਗੂ ਪੜ੍ਹਾਈ ਜਾਂਦੀ ਹੈ। ਉਹਨਾਂ ਨੂੰ ਰੱਟਾ ਲਵਾ ਦਿੱਤਾ ਜਾਂਦਾ, ਉਹਦੇ ਨਿਯਮ ਸਿਖਾ ਦਿੱਤੇ ਜਾਂਦੇ ਆ ਵੀ ਭਾਈ ਭਾਸ਼ਾ ਦੇ ਵਿੱਚ ਆਹ ਚੀਜ਼ ਹੁੰਦੀ ਆ, ਅਰਥ ਬੋਧ ਵਿੱਚ ਆਹ ਹੁੰਦਾ, ਉਹ ਇੱਕ ਰੱਟਾ ਲਵਾ ਦਿੱਤਾ ਜਾਂਦਾ। ਇਹ ਗੱਲ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਕਿ ਬੱਚੇ ਦੀ ਜ਼ਿੰਦਗੀ ਦੇ ਵਿੱਚ ਉਹਦਾ ਕੋਈ ਸੰਬੰਧ ਹੈਗਾ ਕਿ ਨਹੀਂ। ਕੋਈ ਵੀ ਟੌਪਿਕ ਨੂੰ ਜਦੋਂ ਰੱਟਾ ਲਵਾ ਦਿੱਤਾ ਜਾਂਦਾ ਤਾਂ ਉਸ ਨੂੰ ਕਹਿੰਦੇ ਇੱਕ ਸਿਧਾਂਤਕ ਵਿਆਕਰਨ। ਵਿਆਕਰਨ ਦੇ ਨਿਯਮਾਂ ਬਾਰੇ ਬੱਚੇ ਦੀ ਰੋਜ਼ਾਨਾ ਜ਼ਿੰਦਗੀ ਨਾਲ ਕੋਈ ਮਹੱਤਵ ਹੈਗਾ ਜਾਂ ਨਹੀਂ, ਇਹ ਚੀਜ਼ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ। ਇਹਦੇ ਵਿੱਚ ਆ ਜਾਂਦਾ ਸੀ ਸਿਧਾਂਤਕ ਵਿਆਕਰਨ। ਹਾਂਜੀ, ਕੁਐਸਚਨ ਇਹ ਵੀ ਬਣ ਸਕਦਾ ਹੈਗਾ ਗਾ ਕਿ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਨਾਲ ਜਿਹੜਾ ਸੰਬੰਧਿਤ ਹੈਗਾ ਉਹ ਵਿਵਹਾਰਿਕ ਵਿਆਕਰਨ ਹੁੰਦੀ ਹੈ ਜਾਂ ਸਿਧਾਂਤਿਕ ਵਿਆਕਰਨ ਹੁੰਦੀ ਆ ਜੀ? ਉਹ ਹੁੰਦੀ ਆ ਵਿਵਹਾਰਿਕ ਵਿਆਕਰਨ। ਜਿਹੜਾ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹਦੇ ਨਾਲ ਸਾਡਾ ਸੰਬੰਧ ਆ, ਉਹ ਭਾਸ਼ਾ ਪੜ੍ਹਾਈ ਜਾਂਦੀ, ਉਹ ਵਿਸ਼ਾ ਪੜ੍ਹਾਇਆ ਜਾਂਦਾ। ਜਦੋਂ ਅਸੀਂ ਛੋਟੀਆਂ ਕਲਾਸਾਂ ਵਿੱਚ ਹੁੰਦੇ ਹਾਂ ਤਾਂ ਸਾਨੂੰ ਇੱਕ ਫਿਜ਼ੀਕਲ ਜਿਹੜਾ ਵਿਸ਼ਾ ਪੜ੍ਹਾਇਆ ਜਾਂਦਾ, ਉਹਦੇ ਵਿੱਚ ਬੱਚੇ ਨੂੰ ਦੱਸਿਆ ਜਾਂਦਾ ਹੈਗਾ ਕਿ ਫਰੂਟਸ ਨੂੰ ਜੀ ਧੋ ਕੇ ਖਾਓ, ਸਬਜ਼ੀਆਂ ਨੂੰ ਸਾਫ਼ ਕਰਕੇ ਖਾਓ, ਕਿਉਂਕਿ ਉਹ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਨਾਲ ਸੰਬੰਧਿਤ ਆ। ਬੱਚੇ ਨੂੰ ਅਜਿਹਾ ਪੜ੍ਹਾਇਆ ਜਾਂਦਾ। ਇੱਕ ਇੱਦਾਂ ਦਾ ਟੌਪਿਕ ਹੁੰਦਾ ਜਿਹਦੇ ਵਿੱਚ ਬੱਚੇ ਦੀ ਜ਼ਿੰਦਗੀ ਨਾਲ ਕੋਈ ਸੰਬੰਧ ਹੈਗਾ ਜਾਂ ਨਹੀਂ ਹੈਗਾ ਜੀ, ਬਸ ਸਿਰਫ ਬੱਚੇ ਨੂੰ ਰੱਟਾ ਲਵਾ ਦਿਓ, ਉਹ ਹੁੰਦਾ ਜੀ ਸਿਧਾਂਤਕ ਵਿਆਕਰਨ। ਹੁਣ ਅਸੀਂ ਕਰਾਂਗੇ ਵਿਵਹਾਰਿਕ ਵਿਆਕਰਨ। ਇਹਦੇ ਵਿੱਚ ਬੱਚੇ ਨੂੰ ਵਿਆਕਰਨ ਜਾਂ ਵਿਵਹਾਰਿਕ ਗਿਆਨ ਹੀ ਦਿੱਤਾ ਜਾਂਦਾ ਜਿਹੜਾ ਉਹਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜਾ ਜੀ ਉਹ ਜ਼ਰੂਰੀ ਹੁੰਦਾ ਗਾ। ਵਿਆਕਰਨ ਦੇ ਸਿਰਫ ਉਹੀ ਨਿਯਮ ਜਾਂ ਯਾਦ ਕਰਵਾਏ ਜਾਂਦੇ ਆ ਜਿਹੜੇ ਬੱਚੇ ਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੰਮ ਆਉਣ।
ਹੋਰ ਕੋਈ ਵਾਧੂ ਦਾ ਗਿਆਨ ਆ ਜਿਹੜਾ ਜੀ ਨਿਯਮਾਂ ਦੇ ਅਨੁਸਾਰ ਨਹੀਂ ਦਿੱਤਾ ਜਾਂਦਾ। ਜਿਹੜਾ ਬੱਚੇ ਦੀ ਜ਼ਿੰਦਗੀ 'ਚ ਕੰਮ ਆਉਂਦਾ ਜੀ ਵਿਵਹਾਰਿਕ ਵਿਆਕਰਨ ਦੇ ਵਿੱਚ, ਉਹੀ ਹੀ ਸਿਲੇਬਸ ਪੜ੍ਹਾਇਆ ਜਾਂਦਾ ਹੈ।